ਹਾਂਜੀ ਪੰਜਾਬੀ ਮੋਰਚੇ ਤੇ ਪਹੁੰਚ ਗਏ ਹਾਂ ਜੀ, ਪਹੁੰਚ ਚੁੱਕੇ ਹਾਂ ਜੀ ਅਸੀਂ ਸਾਰੇ ਦਿਨ ਦੀ ਮੁਸ਼ੱਕਤ ਤੋਂ ਬਾਅਦ ਤੇ ਹੁਣ ਪਹੁੰਚਣ ਵਿੱਚ ਕਾਮਯਾਬ ਹੋਏ ਹਾਂ। ਹਾਂ ਬਾਈ
ਬਾਈ ਕੀ ਹਾਲ ਹੈ?
ਠੀਕ ਆ ਬਾਈ, ਤੁਸੀਂ ਸੁਣਾਓ ਟਾਈਮ?
ਬਸ ਕਾਇਮ ਕੀ, ਸਾਨੂੰ jagraon ਫੜ ਲਿਆ ਸੀਗਾ।
ਅੱਛਾ ਚਲੋ ਕੋਈ ਨਹੀਂ ਸਾਰੇ।
ਸਦੀ ਸੁਦੀ ਖਣੀ ਗੱਡੀ ਗੁੱਡੀ ਕੱਢੀ, ਫਿਰ ਨਹਿਰ ਨੂੰ ਪਾਇਆ, ਫਿਰ ਲੱਗ ਗਿਆ ਸੀ ਤੁਹਾਡਾ ਪਤਾ, ਫਿਰ ਅਸੀਂ ਦੇਖ ਲਿਆ ਸੀਗਾ।
ਅੱਛਾ ਨਹੀਂ ਬਸ ਉਹ ਹਾਂ ਬਾਈ, ਹਾਂ ਹਾਂ ਹਾਂ।
ਬਹੁਤ ਯਾਰ।
ਲਓ ਜੀ ਮੋਰਚੇ ਤੇ ਪਹੁੰਚ ਗਏ ਹਾਂ ਤੇ ਬਾਈ ਲੱਖਾ ਬੋਲ ਰਿਹਾ ਤੁਸੀਂ। ਹਾਂ ਮੈਂ ਮੇਰਾ ਹੋਰ ਪੰਜਾਬੀ ਉਹ ਠੀਕ ਹੋ ਭਾਈ? ਪਹਿਲਾਂ ਤਾਂ ਇਹ ਗੱਲ ਦੱਸੋ ਸਾਰੇ। ਤੇ ਮੋਰਚੇ ਤੇ ਵਾਪਸੀ ਹੋਈ ਆ, ਇੱਕ ਹਿਸਾਬ ਦੀ ਜਿੱਤ ਹੋਈ ਆ। ਜੋ ਵੀ ਕੰਡੀਸ਼ਨ ਸੀਗੀਆਂ, ਸ਼ਰਤਾਂ ਸੀਗੀਆਂ, ਸਰਕਾਰ ਨੇ ਮੰਨ ਲਈਆਂ ਨੇ। ਹਫਤੇ ਦੇ ਵਿੱਚ ਵਿੱਚ ਜਿਹੜੇ 2 ਯੂਨਿਟ ਹੈ ਉਹ ਬੰਦ ਹੋ ਜਾਣਗੇ। ਇੱਕ ਦਾ ਕਿੱਦਾਂ ਹੋਇਆ ਮੈਨੂੰ ਪ੍ਰੋਪਰ ਹਜੇ, ਕਿਉਂਕਿ ਮੈਂ ਹੁਣੇ ਹੀ ਪਹੁੰਚਿਆ, ਤੁਹਾਨੂੰ ਪਤਾ ਉੱਥੋਂ ਰਿਹਾ ਹੋ ਕੇ। ਤੇ ਇੱਕ ਵਾਰ ਮੈਂ ਮੋਰਚੇ ਦੇ ਹਾਲਾਤ ਤੁਹਾਨੂੰ ਮੈਂ ਤੁਸੀਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਫੋਨ ਕੀਤਾ ਸੀ ਤੁਹਾਨੂੰ ਜਦੋਂ ਪਹਿਲਾਂ ਇੱਕ ਵਾਰ ਕੀਤਾ ਨਹੀਂ ਸੀ ਮੇਰੇ ਸਿਸਟਰ ਬਾਰੇ ਵੀ ਲੁਧਿਆਣੇ ਤੋਂ ਬੋਲਦੀ ਹਾਂ।
ਅੱਛਾ ਜੀ, ਮੈਨੂੰ ਨਹੀਂ ਯਾਦ ਨਹੀਂ ਜੀ।
ਹਾਂਜੀ, ਮੈਂ ਬਹੁਤ ਤੁਹਾਨੂੰ ਕੀਤਾ ਸੀ ਫੋਨ।
ਜੀ ਜੀ ਜੀ
ਮੈਨੂੰ ਭਾਜੀ ਦਾ ਨੰਬਰ ਚਾਹੀਦਾ ਸੀ
94 12
ਪਰਸਨਲੀ ਥੋੜਾ। ਅੱਜ ਤੁਹਾਨੂੰ ਕਿੱਥੋਂ ਫੜਿਆ ਇਹਨਾਂ ਨੇ?
ਮੈਨੂੰ ਮੁੱਲਾਂਪੁਰੋਂ ਜੀ।
ਅਸੀਂ ਤਾਂ ਇੱਥੇ ਲੋਕਲ ਹੀ ਆ।
ਅੱਛਾ
ਕਿੰਨਾ 90 ਇਹਨਾਂ ਦਾ ਪਰਸਨਲ।
ਤੇ ਲਓ ਜੀ ludhiana ਤੁਸੀਂ ਦੇਖ ਲਓ ਇੱਕ ਵਾਰ ਹਨਾ, ਬੜਾ ਸਾਥ ਦਿੱਤਾ ਪੰਜਾਬੀਆਂ ਨੇ, ਜਿਉਂਦੇ ਵਸਦੇ ਰਹਿਣ ਪੰਜਾਬੀ, ਸਾਰਿਆਂ ਨੇ ਸਾਥ ਦੇ ਕੇ ਬਾਹਰ ਲਿਆਂਦਾ ਸਾਰਿਆਂ ਨੂੰ। ਤੇ
ਕਿਸਾਨੀ ਦੀ, ਸਾਡੇ ਮਜ਼ਦੂਰਾਂ ਦੀ, ਜਿਹੜੀ ਮਰਜ਼ੀ ਗੱਲ ਹੈ ਬਾਈ। ਸਾਡੇ ਬੰਦੀ ਸਿੰਘਾਂ ਦੀ ਗੱਲ ਮੈਂ ਫੇਰ ਕਰਦਾ, ਉਹ ਵੀ ਸਾਨੂੰ ਮੋਰਚਾ ਕਾਇਮ ਕਰਨੇ ਪੈਣੇ ਆ ਬਾਈ। ਉਧਰ ਵੀ ਸਾਡਾ ਫਰਜ਼ ਬਣਦਾ, ਨਿਕਲੋ ਨੌਜਵਾਨੋ ਘਰਾਂ ਤੋਂ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਇੱਕ ਗੱਲ ਯਾਰ, ਇੱਕ ਮਿੰਟ ਸ਼ੇਰਾ, ਇੱਕ ਮਿੰਟ ਖੈਰੀ।
ਤੇ ਬਹੁਤ ਬਾਈ ਪੰਜਾਬ ਨੇ ਸਾਥ ਦਿੱਤਾ ਅੱਜ, ਨਜ਼ਾਰਾ ਵੱਜ ਗਿਆ। ਜਿਉਂਦੇ ਰਹੋ ਪੰਜਾਬੀਓ। ਦੇਖੋ ਪੁਲਿਸ ਕਈ ਵਾਰ ਮਜਬੂਰ ਵੀ ਹੁੰਦੀ ਹੈ ਯਾਰ, ਪਰ ਇੰਨਾ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ। ਇਸ ਤਰੀਕੇ ਜਿਹੜਾ ਬੁੱਚੜਪੁਣਾ ਹੈ ਉਹਦੇ ਤੇ ਨਹੀਂ ਉਤਰਨਾ ਚਾਹੀਦਾ, ਕਿਉਂਕਿ ਪਾਣੀ ਤਾਂ ਭਾਈ ਹਰ ਇੱਕ ਨੇ ਪੀਣਾ, ਨਾ ਤਾਂ ਮੈਂ ਪੀਣਾ, ਨਾ ਉਸਤਾਦ ਨੇ ਪੀਣਾ, ਨਾ ਕਿਸੇ ਇੱਕ ਬੰਦੇ ਨੇ ਪੀਣਾ, ਸਭ ਨੇ ਪੀਣਾ। ਇਸ ਲਈ ਇਹ ਸਾਂਝਾ ਮਸਲਾ। ਸੋ ਹਾਂਜੀ ਬਾਈ ਠੀਕ ਆ ਬਾਈ, ਠੀਕ ਆ ਠੀਕ ਆ। ਹੋਰ ਸੁਣਾਓ ਮੈਮ?
ਆ ਬਾਪੂ ਜੀ ਮਿਲਣਾ।
ਹਾਂ ਆ ਜਾਓ ਜੀ, ਆ ਜਾਓ।
ਠੀਕ ਹੈ ਜੀ।
ਚਲੋ
ਵਾਹਿਗੁਰੂ।
ਕੋਈ ਨਹੀਂ, ਕੋਈ ਨਹੀਂ, ਕੋਈ ਐਨੋ ਡਾਕਟਰ ਆ ਫੜ ਕੇ ਸਾਰਾ ਦਿਖਾ ਦੇ, ਉੱਪਰ ਦੀ ਹੈ ਦਿਖਾ ਦੇ ਸਾਰਾ ਇੱਕ ਵਾਰ।
ਬੋਲੇ ਸੋ ਨਿਹਾਲ। ਚਲੋ ਸ਼ਾਂਤੀ ਨਾਲ ਨਿਕਲੋ ਤਾਂ ਜੋ ਕੋਈ ਗੜਬੜ ਨਾ ਹੋਵੇ ਬਸ। ਚੰਗਾ ਬਾਈ, ਧੰਨਵਾਦ। ਲੈ ਵੀਰੇ ਬਾਈ ਯਾਰ, ਇੱਕ ਬੇਨਤੀ ਹੋਰ ਆ, ਆਪਣੀ ਗੁਰੂ ਸਾਹਿਬ ਦੀ
ਆਓ ਬਾਈ, ਆਓ, ਆਓ ਬਾਈ, ਆ ਜਾਓ, ਆ ਜਾਓ ਬਾਈ, ਆ ਜਾਓ, ਆ ਜਾਓ।
ਪਾਵਰ ਤੇ ਬੈਠਾ ਗੁਰਮੀਤ ਸਿੰਘ ਮੇਰਾ ਬਾਈ ਨਾਲ
ਲਓ ਜੀ, ਆ ਜਾਓ, ਆ ਜਾਓ ਬਸ। ਹਾਂ ਨਵਦੀਪ, ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਹੋ?
ਠੀਕ ਹੈ, ਚੁੱਪ ਬਾਈ।
ਕਾਇਮ ਸੇ ਤਾਂ ਠੀਕ ਰਿਹਾ?
ਕਿਰਪਾ, ਹਾਂ ਕਿਰਪਾ ਹਾਂ, ਚੜ੍ਹਦੀ ਕਲਾ।
ਤੇਰੀ ਤਾਂ ਬਚਤ ਰਹੀ।
ਹਾਂ, ਮੈਂ ਚੱਲਿਆ ਬਾਬਾ ਜੀ 12:30 ਤਰੀਕ ਸੀ ਮੇਰੀ।
ਅੱਛਾ,
ਤਰੀਕ ਲਾ ਕੇ ਮੈਂ 12:30 ਵਜੇ ਚੱਲਿਆ ਸੀਗਾ, ਫਿਰ ਮੈਂ ਪਿੱਛੇ ਨੂੰ ਆ ਗਿਆ ਸੀਗਾ ਤੇ ਫਿਰ ਇੱਧਰਲੀ ਸਾਈਡ ਨਹੀਂ ਸੀਗਾ, ਇੰਨੀ ਸਖਤਾਈ ਸੀਗੀ।
ਹਾਂ ਓਕੇ, ਚਲੋ। ਹੋਰ ਹੁਣ ਇੱਥੇ ਹੀ ਆ, ਜਾਣਾ ਤਾਂ ਨਹੀਂ ਰਹਿਣੇ ਆ ਇੱਥੇ ਸਾਡੇ ਕੋਲੇ ਆਇਆ ਤੂੰ।
ਮੈਂ 3 ਵਜੇ ਪਹੁੰਚ ਗਿਆ ਬਾਈ। ਹਾਂ ਨਾ ਬਾਬਾ, ਚੱਲਾਂਗੇ ਹੁਣ ਤਾਂ, ਨਿਕਲਾਂਗੇ ਪਿੰਡ। ਨਾ ਨਾ ਨਾ, ਟਾਈਮ ਲੱਗ ਜੂਗਾ। ਕੋਈ ਨਹੀਂ, ਕੋਈ ਨਹੀਂ, ਫੇਰ ਆਵਾਂਗੇ ਬਾਬਾ ਜੀ।
ਚਲੋ ਚਲੋ। ਸੇ ਨਵਦੀਪ ਹਨਾ, ਇਹ ਵੀ ਪਹੁੰਚ ਗਿਆ। ਲਓ ਜੀ ਸਾਡੇ ਸਾਰੇ ਬੰਦੇ।
ਬਾਬਾ ਰਾਜਾ ਰਾਮ ਸਿੰਘ ਜੀ ਤਰਨਾ ਦਲ ਤੋਂ ਉਹਨਾਂ ਨੂੰ ਉੱਥੇ ਹੀ ਰੋਕ ਲਿਆ ਬਾਈ, ਅੱਗੇ ਆਉਣ ਨਹੀਂ ਦਿੱਤਾ। ਉਹਨਾਂ ਨੂੰ ਚੰਡੀਗੜ੍ਹ ਦੇ ਨੇੜੇ ਹੀ ਕਿਤੇ ਰੋਕ ਲਿਆ ਬਾਈ। ਹਰ ਬੰਦੇ ਨੂੰ ਰੋਕਿਆ ਇਹਨਾਂ ਨੇ।
ਸੋ ਮਾਲਕ ਤੁਹਾਨੂੰ ਸਾਰਿਆਂ ਨੂੰ,
ਮਿੱਠਾ ਵੀ ਰੋਕਿਆ
ਸਾਰਿਆਂ ਨੂੰ ਬਾਈ।
ਬਾਈ।
ਸੋ ਮੋਰਚਾ ਇੱਕ ਹਿਸਾਬ ਦਾ ਫਤਿਹ ਹੈ ਜੀ, ਮਾਲਕ ਸਾਰਿਆਂ ਨੂੰ ਚੜ੍ਹਦੀ। ਤਾਰ ਲਓ ਥੱਲੇ ਡਠਿਆ। ਹਾਂ ਪਿੰਦਿਆ ਤੈਂ ਬਹੁਤ ਹੋਏ। ਆਹ ਦੇਖੋ ਜੀ ਪਿੰਦਾ ਸਾਨੂੰ ਛੁਡਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਆ ਪਿੰਦੇ ਦਾ। ਪਿੰਦੇ ਹਾਂਜੀ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਮੈਂ ਕਿਹਾ ਹਾਂਜੀ ਬਾਈ ਠੀਕ ਆ। ਪਿੰਦਿਆ ਕਹਿੰਦੇ ਦੋ ਮੈਸੇਜ, ਹੁਣ ਤੂੰ ਸਵੇਰ ਤੋਂ ਪਹੁੰਚ ਗਿਆ ਸੀ, ਇਹ ਲੁਕ ਛਿਪ ਕੇ ਪਹੁੰਚ ਗਿਆ ਜੀ ਪਿੰਦਾ। ਦੱਸ ਛੜਾਇਆ ਉਹ ਔਖਾ ਕਹਿੰਦਾ ਕਿਉਂ?
ਪਹੁੰਚ ਗਿਆ ਅੱਜ ਸੁੱਖ ਤੈਨੂੰ ਛੜਾਇਆ ਬਹੁਤ। ਸੀਪੀ ਤੋਂ, ਐਸਐਸਪੀ ਤੋਂ ਕਹਿੰਦਾ ਕਹਿੰਦਾ ਛੱਡਤਾ ਸੁੱਖ ਤਾਂ ਵਗ ਗਿਆ।
ਹਾਂ ਹਾਂ ਹਾਂ,
ਮੈਂ ਇਹਨੂੰ ਪੁੱਛਿਆ ਕਰਾਂ, ਕਹਿੰਦਾ ਮੈਨੂੰ ਤਾਂ ਛੱਡਿਆ ਹੀ ਨਹੀਂ।
ਮੈਨੂੰ ਛੱਡੇ ਨਹੀਂ ਹੋ ਗਿਆ। ਹਾਂ ਅੱਛਾ, ਹਾਏ ਕਿਉਂ ਨਹੀਂ। ਧੰਨਵਾਦ ਸਾਰੇ ਭਰਾਵਾਂ ਦਾ ਹਨਾ, ਸਾਰੇ ਭਰਾਵਾਂ ਦਾ ਧੰਨਵਾਦ। ਦੇਖ ਲਓ ਤੇ ਰੰਧਾਵਾ ਬਾਈ ਲੱਖਾ ਕਾਂਤੇ ਨਹੀਂ, ਕਾਂਤਾ ਇਹਦੇ ਵਿੱਚ ਬੋਲੂਗਾ। ਕਾਂਤੇ ਬੋਲ ਬਾਈ।
ਬਈ ਸਾਰੇ ਜਿੰਨੇ ਵੀ ਆਪਣੇ ਪੰਜਾਬ ਤੋਂ, ਰਾਜਸਥਾਨ, ਹਰਿਆਣੇ ਤੋਂ ਜਿੰਨੇ ਵੀ ਭਰਾ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਹਾਂ
ਇਹ ਲੜਾਈ ਆਪਣੀ ਸਾਰਿਆਂ ਦੀ ਸਾਂਝੀ ਆ।
ਸਾਂਝੀ ਆ,
ਇੱਕ ਮਿੰਟ ਨਾ, ਅਸੀਂ ਬਾਈ ਨਾਲ ਗੱਲ ਕਰਨੀ।
ਕਰ ਲਓ, ਕਰ ਲਓ ਬਾਈ।
ਸਾਡੀ ਨਾ ਧਨੌਲੇ ਪੁਲਿਸ ਵਾਲਿਆਂ ਨੇ ਗੱਡੀ ਖੋਸ ਰੱਖੀ ਸਵੇਰ ਦੀ।
ਮੈਂ ਕਿਹਾ ਕਰੋ ਕਰੋ, ਆ ਦੇਖੋ ਕਰੋ। ਆ ਬਾਈ ਅਮਤੋਜ ਨੂੰ ਦੱਸੋ, ਬਾਈ ਅਮਤੋਜ। ਹਾਂ ਜੀ ਮੇਰਾ ਭਰਾ ਮੱਕੜ ਸਾਹਿਬ ਦੀ ਗ੍ਰੇਟ ਜੈਂਟਲਮੈਨ।
ਕੀ ਹਾਲ ਹੈ? ਠੀਕ ਹੋ?
ਠੀਕ ਆ ਬਾਈ, ਤੂੰ ਸੁਣਾ ਬਾਹਲਾ। ਇਹ ਹੁਣ ਮੈਂ ਲਾਈਵ ਹੀ ਆ। ਮੱਕੜ ਭਰਾ ਦੇ ਸਾਰੇ ਤੁਸੀਂ ਫੈਨ ਹੋ ਤੇ ਮੈਂ ਵੀ ਫੈਨ ਆ ਇਸ ਬੰਦੇ ਦਾ, ਇਹ ਬੰਦੇ ਦਾ ਮੈਂ ਫੈਨ।
ਨਹੀਂ ਨਹੀਂ ਬਾਈ, ਲਵ you ਹੈ। ਹੋਰ ਵੀਰੇ, ਠੀਕ ਹੋ?
ਸ਼ੁਕਰ, ਆਪਣਾ ਸੁਣਾਓ।
ਚਲੋ, ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ।
ਹਾਂ ਲਓ ਜੀ, ਹੁਣ ਜਿੰਨੇ ਕੁ ਜੋਗੇ ਅਸੀਂ, ਤੁਸੀਂ ਬੋਲੋ ਕੁਛ ਪਹਿਲਾਂ।
ਠੀਕ ਹੋ? ਨਹੀਂ ਨਹੀਂ, ਬਸ ਮੈਂ ਇਹ ਕਹਿਣਾ ਕਿ ਇਹ ਇਹਨਾਂ ਸਾਰਿਆਂ ਦੇ ਡਾਂਗਾਂ ਫੇਰੋ ਇਹਨਾਂ ਨੂੰ।
ਹਾਂ, ਅੱਛਾ, ਡਾਂਗਾ ਫੇਰੋ।
ਹਾਂ, ਇਹਨਾਂ ਨੂੰ ਅੰਦਰ ਕਰ ਦੋ।
ਹੂੰ
ਕਿਉਂ ਇਹ ਕਰਨ ਕੀ ਲੱਗੇ ਐ?
ਹੂੰ
ਇਹ ਚਾਹੁੰਦੇ ਆ ਵੀ ਤੁਹਾਡੀਆਂ ਧੀਆਂ ਬਾਂਝ ਨਾ ਹੋਣ, ਉਹਨਾਂ ਦੇ ਜਵਾਕ ਜੰਮਣ, ਮੁੰਡੇ ਨਪੁੰਸਕ ਨਾ ਹੋਣ, ਤੁਹਾਨੂੰ ਪਾਣੀ ਸਾਫ਼ ਮਿਲੇ।
ਵਾਹਿਗੁਰੂ ਜੀ।
ਇਹ ਤਾਂ ਗੁਨਾਹ ਹੈ ਬਾਈ।
ਹੂੰ
ਲੱਖਾ ਅਮਿਤੋਜ, ਇਹਨਾਂ ਨੂੰ ਅੰਦਰ ਕਰ ਦਿਓ, ਕਿਉਂਕਿ ਐਡਾ ਵੱਡਾ ਗੁਨਾਹ ਕਰਨ ਲੱਗੇ ਆ ਇਹ ਵੀ ਤੁਹਾਨੂੰ ਸਾਫ਼ ਪਾਣੀ ਦੇਣਾ ਚਾਹੁੰਦੇ ਆ ਇਹ।
ਹੂੰ ਹੂੰ
ਤੁਹਾਡੀਆਂ ਪੀੜ੍ਹੀਆਂ ਨੂੰ ਜੋ ਬਾਬੇ ਨਾਨਕ ਨੇ ਬਾਣੀ ਜਰੀਏ ਸਾਨੂੰ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤੁਹਾਨੂੰ ਉਸ ਤੇ ਪਹਿਰਾ ਦੇਣ ਨੂੰ ਕਹਿੰਦੇ, ਇਹ ਤਾਂ ਗੁਨਾਹ ਕਰੀ ਜਾਂਦੇ ਬਾਈ।
ਵਾਹਿਗੁਰੂ।
ਸੋ ਮੈਂ ਕਹਿੰਦਾ ਕਿ ਸਰਕਾਰਾਂ ਇਹਨਾਂ ਦੇ ਡੰਗ ਫਿਰਨ, ਇਹਨਾਂ ਨੂੰ ਚੱਕ ਕੇ ਅੰਦਰ ਦੇਣ, ਇਹ ਕੋਈ ਚੱਜ ਦੀ ਗੱਲ ਥੋੜੀ ਹੈ।
ਹੂੰ ਹਾਂ
ਜਿਹੜੇ ਅੱਜ ਘਰਾਂ 'ਚ ਬੈਠੇ ਰਹੇ ਬਾਈ, ਵਧੀਆ ਆਪਦੇ ਘਰੇ ਸੋਇਆ ਕਰੋ। ਤੇ ਪਾਣੀ ਦਾ ਇੱਕ ਤੁਹਾਨੂੰ ਮੈਂ ਕਹਿਣਾ ਕਿ ਮਿੰਨਤ ਵਾਲੀ ਗੱਲ ਹੈ, ਪਾਈਪ ਇੱਥੋਂ ਪਾਓ ਬੁੱਢੇ ਨਾਲਿਓਂ ਘਰੋਂ ਆਪ ਇੱਥੇ ਆਪਦੇ ਘਰੇ ਆ ਪੀਆ ਕਰੋ ਤੁਸੀਂ, ਤੇ ਆਪਦੇ ਆਪਦੇ ਘਰੇ ਬੈਠੋ।
ਹੂੰ
ਇਹਨਾਂ ਨੂੰ ਨਾ ਲੱਖੇ ਨੇ ਲੁਧਿਆਣੇ ਆਉਣਾ, ਨਾ ਇਹਨੇ ਰਾਜਸਥਾਨ ਜਾਣਾ, ਨਾ ਇਹਨੇ ਰਾਜਸਥਾਨੋਂ ਚੋਣ ਲੜਨੀ। ਗੰਗਾ ਨਗਰ ਵਾਲੇ ਚਲੋ ਜਿਹੜੇ ਵੀਰ ਆਏ ਆ, ਤੇ ਨਾ ਇਹਨੇ ਇੱਥੋਂ ਲੁਧਿਆਣਿਓਂ ਚੋਣ ਲੜਨੀ ਹੈ।
ਸਹੀ ਹੈ
ਅਮਿਤੋਜ ਮਾਨ ਬੰਬੇ ਤੋਂ ਆਇਆ, ਡਾਇਰੈਕਟਰ ਸੀ, ਆਨੰਦ ਲੈਂਦਾ ਸੀ ਆਪਦਾ। ਇਹਨਾਂ ਨੂੰ ਕੀ ਲੋੜ ਪਈ ਹੈ ਤੁਹਾਡੇ ਖਾਤਰ? ਸੋ ਪੰਜਾਬੀਓ, ਮੇਰੀ ਹੱਥ ਜੋੜ ਬੇਨਤੀ ਹੈ ਭਰਾਵੋ, ਐਜ਼ ਅ ਜਰਨਲਿਸਟ ਜੇ ਮੇਰਾ ਫਰਜ਼ ਬਣਦਾ ਤਾਂ ਪੰਜਾਬੀ ਹੋਣ ਦੇ ਨਾਤੇ ਵੀ ਫਰਜ਼ ਹੈ ਕਿ ਆਪਾਂ ਥੋੜੀ ਜਿਹੀ ਮੱਤ ਰੱਖੀਏ। ਮੇਰਾ ਦਿਲ ਦੁਖਿਆ ਬਾਈ, ਅੱਜ ਜਿੰਨੀ ਵੱਡੀ ਗਿਣਤੀ 'ਚ ਲੋਕ ਆਉਣੇ ਚਾਹੀਦੇ ਸੀ ਨਹੀਂ ਆਏ।
ਜੀ।
ਪਰ ਡਰੋ ਨਾ, ਸਰਕਾਰਾਂ ਤਾਂ ਇਹੀ ਕਰਦੀਆਂ ਹੁੰਦੀਆਂ। ਆਓ, ਘਰਾਂ 'ਚੋਂ ਨਿਕਲੋ। ਜੇ ਆ ਹੁਣ ਜੋ ਦੋ ਕਿਹਾ ਵੀ 2 ਦਿਨ ਬਾਅਦ ਬੰਦ ਹੋ ਜਾਊਗਾ ਔਰ ਇੱਕ ਹਫਤੇ ਦਾ ਟਾਈਮ ਲਿਆ, ਜੇ ਨਹੀਂ ਹੁੰਦਾ, ਕੋਈ ਹੋਰ ਕਾਲ ਆਉਂਦੀ ਹੈ, ਤਾਂ ਇਹ ਪਾਣੀਆਂ ਦੀ ਲੜਾਈ ਹੈ, ਨਾ ਇਹ ਹਿੰਦੂ ਦੀ ਹੈ ਨਾ ਸਿੱਖ ਦੀ ਹੈ।
ਸਿੱਖ ਦੀ ਹੈ
ਇਹ ਪਾਣੀ ਸਾਰਿਆਂ ਨੇ ਪੀਣਾ, ਸਾਡੇ ਜਵਾਕਾਂ ਨੇ ਪੀਣਾ।
ਬਿਲਕੁਲ ਬਾਈ। ਹਾਂ
ਸੋ ਇਸ ਕਰਕੇ ਨਾ ਲੱਖੇ ਦਾ ਪਰਸਨਲ ਫਾਇਦਾ ਹੈ, ਨਾ ਅਮਿਤੋਜ ਮਾਨ ਦਾ, ਨਾ ਸੁੱਖ jagraon ਦਾ, ਨਾ ਬਾਕੀ ਸਾਰਿਆਂ ਦਾ। ਔਰ
ਕਮਾ ਲਿਆ ਦੀਪ, ਆਪਾਂ ਦੁਬਾਰੇ ਨਾ ਕਮਾ ਲਈਏ।
ਮੱਕੜ ਵੀਰੇ, ਆਏ ਤਾਂ ਬਹੁਤ ਨੇ, ਰਾਹ 'ਚ ਰੋਕ ਲਿਆ।
ਸੋ
ਅਸੀਂ ਵੀ ਸਵੇਰੇ 6 ਵਜੇ ਦੇ ਥਾਣੇ ਦੇ ਵਿੱਚ ਆ ਵੀਰੇ।
ਜੀ, ਪਰ ਬਾਈ ਜਿਹੜੇ ਲੋਕਲ ਵੀਰ ਨੇ ਉਹ ਆ ਸਕਦੇ ਸੀ ਵੱਧ ਗਿਣਤੀ 'ਚ, ਉਹਨਾਂ ਨੂੰ
ਹਾਂ
ਅਸੀਂ ਲੋਕਲ ਹੀ ਆ ਵੀਰੇ, 6 ਵਜੇ ਦੇ
ਹਲੂਣਾ ਹੈ
ਅਸੀਂ ਬਾਈ ਡੱਬਵਾਲੀ ਤੋਂ ਆਏ
ਥਾਣੇ ਵਿੱਚ
ਜੀ।
ਆ, ਇੱਥੇ 200 ਕਿਲੋਮੀਟਰ।
ਸੋ ਜਿਹੜੇ ਆਏ ਬਾਈ ਧੰਨਵਾਦ ਹੈ, ਪਰ ਸੁੱਖ ਤੁਹਾਡਾ ਸਾਰਿਆਂ ਦਾ, ਸਾਰੀ ਟੀਮ ਦਾ, ਭਾਨਾ ਸਿੱਧੂ, ਸੁੱਖ jagraon, ਜਗਦੀਪ ਬਾਈ, ਸਾਰੇ ਇੱਥੇ। ਸੋ ਸਾਰਿਆਂ ਨੂੰ ਪਿਆਰ ਹੈ, ਆਏ ਹੋ ਤੁਸੀਂ ਔਰ ਇਹ ਸ਼ੁਰੂਆਤ ਹੈ, ਅਜੇ ਬਹੁਤ ਵੱਡੀ ਲੜਾਈ ਪਈ ਹੈ ਬਾਈ।
ਬਿਲਕੁਲ। ਮੇਰਾ ਭਰਾ ਵਾ ਮੱਕੜ ਵੱਡਾ ਤੇ ਸਭ ਤੋਂ ਮੇਰਾ ਫੇਵਰੇਟ ਪੱਤਰਕਾਰ ਭਰਾ, ਹਰ ਵਾਰ ਸਾਥ ਦਿੰਦਾ।
ਧੰਨਵਾਦ, thank you ਬਾਈ।
ਜਿਉਂਦੇ ਰਹੋ ਪੰਜਾਬੀਓ। ਅੱਜ ਬਾਈ ਪਰ ਗੱਲ ਸੁਣ ਲੈ, ਡਾਂਗ ਤਾਂ ਫਿਰ ਗਈ ਸੀ, ਪਰ ਸਵੇਰ ਦੇ 10 ਘੰਟੇ ਵਾਲਿਆ ਬਹੁਤ ਮੁਸ਼ਕਲ ਆਇਆ।
ਚਲੋ ਇਹ
ਸਮਾਣੇ ਵੀ ਪਹੁੰਚੋ ਵੀਰ ਬਣ ਕੇ।
ਜ਼ਰੂਰ ਪਹੁੰਚੋ। ਔਰ ਜਿਵੇਂ ਮੁਸ਼ਕਾਬਾਦ ਦਾ ਵੀ ਜ਼ਿਕਰ ਕੀਤਾ ਬਾਈ ਨੇ, ਉੱਥੇ ਵੀ ਇੱਕ ਲੜਾਈ ਲੜ ਰਹੇ ਆ ਬਾਈ ਹੁਣੇ, ਉਹ ਵੀ ਜ਼ਰੂਰੀ ਹੈ, ਸਾਰੀ ਪੰਜਾਬ ਦੀ ਲੜਾਈ ਹੈ। ਸੋ ਇਹ ਨਾ ਹੋਵੇ ਉਹੀ ਬੰਦੇ ਜਿਹੜੇ ਅੰਦੋਲਨ 'ਚ ਗਏ ਜਾਂ ਜਿਹੜੇ ਇੱਧਰ ਆਉਂਦੇ ਆ, ਬਾਕੀ ਲੋਕ ਵੀ ਘਰਾਂ 'ਚ ਉੱਠਣ।
ਬਿਲਕੁਲ ਬਿਲਕੁਲ, ਜਿਉਂਦਾ ਰਹਿ ਭਰਾ ਮੇਰਾ।
ਧੰਨਵਾਦ ਬਾਈ।
ਹਾਂ ਹਾਂ, ਰੰਧਾਵੇ ਨੇ ਵੀ ਬਹੁਤ ਜ਼ੋਰ ਲਾਇਆ। ਰੰਧਾਵੇ ਕਿਵੇਂ ਆ?
ਮੇਰੇ 6-7 ਡਾਂਗਾ ਮਾਰੀਆਂ ਤੜਕੇ 3 ਵਜੇ।
ਆਏ ਕਿਉਂ ਕਿਉਂ ਮੱਕੜ ਸਾਲਾ ਆਕਾਸ਼ ਕਿਵੇਂ ਆ? ਆ ਜਾ ਆ ਜਾ, ਚੱਲ ਬਹੁਤ ਵਧੀਆ ਮੇਰੀ ਜਾਨ, ਬਹੁਤ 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 ਵਧੀਆ, ਬਹੁਤ ਵਧੀਆ।
ਕਿਵੇਂ ਆ ਬਾਈ? ਚੰਗਾ ਬਾਈ, ਚੰਗਾ। ਓਕੇ।
ਲੈ ਆਕਾਸ਼ ਵੀ ਬੋਲ ਬਈ, ਇੱਧਰ ਦੱਸ ਸਾਰਿਆਂ ਨੂੰ, ਤੂੰ ਵੀ ਅੱਜ ਗਾਲਾਂ ਖਾਧੀਆਂ ਲੋਕਾਂ, ਜਿੱਤ ਗਏ ਜਿੱਤ ਗਏ, ਬੋਲੇ ਸੋ ਨਿਹਾਲ।
ਮੋਰਚਾ ਜਿੱਤ ਗਿਆ ਬਾਬਾ, ਮੋਰਚਾ।
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਸੋ ਪੰਜਾਬੀਓ ਤੁਹਾਡਾ ਬਹੁਤ ਬਹੁਤ ਭਾਈ ਧੰਨਵਾਦ।
ਜੀ। 6 ਦਸੰਬਰ ਵਾਲੀ ਕਾਲ ਵੀ ਕਰੋ
ਹਾਂ ਬਾਈ, ਹਾਂ ਹਾਂ ਬਿਲਕੁਲ ਬਾਈ ਬਿਲਕੁਲ, ਉਹਦਾ ਜੀ ਬਾਈ ਜੀ ਬਾਈ ਬਿਲਕੁਲ ਸਹੀ ਆ।
ਕਿਸਾਨਾਂ ਵਾਲੀ ਵੀਰੇ, ਉਹ ਵੀ ਆਪਣਾ ਹਾਂ ਵੀ ਉਹ 6 ਦਸੰਬਰ ਨੂੰ ਵੱਧ ਤੋਂ ਵੱਧ ਕੱਟ ਮਾੜਾ ਜਿਹਾ 6 ਦਸੰਬਰ ਵਾਲਾ ਵੀਰ ਜੀ, ਜੇ 6 ਦਸੰਬਰ ਨੂੰ ਜ਼ਰੂਰ ਕਾਲ ਆ ਪੂਰੀ ਦਿੱਲੀ ਜਾਣ ਦੀ, ਦਿੱਲੀ ਨੂੰ ਕੂਚ ਕਰਨਾ, ਵੱਧ ਤੋਂ ਵੱਧ ਆਪਣਾ ਪੰਜਾਬ, ਸਾਰਾ ਪੰਜਾਬ, ਹਰਿਆਣਾ ਜੋ ਵੀ ਹੈ ਸਾਰਾ ਕੂਚ ਕਰੋ।
ਜੱਗੂ ਦੁਪੱਟਾ ਦੇਈ ਆ ਗਿਆ ਬਾਈ ਜੀ ਬਾਈ ਜੀ ਬਾਈ। ਆ 6 ਦਸੰਬਰ ਵਾਲਾ ਬਾਈ ਦੱਸੋ। ਇੱਕ ਮਿੰਟ, ਨਹੀਂ ਮੈਂ ਤਾਂ ਹੁਣ ਤਾਂ ਇੱਥੇ ਹਾਂ। ਲਓ ਜੀ, ਆਹ ਬਾਈ ਮਾਨਸਾ ਤੋਂ ਇੱਧਰ ਆ, ਕੱਲਾ ਆਇਆ ਬੱਸ ਤੇ, ਕਹਿੰਦਾ ਮੈਂ ਇੱਧਰ ਆ ਇੱਧਰ, ਨਹੀਂ ਨਹੀਂ ਨਹੀਂ, ਕੱਲਾ ਮਾਨਸਾ ਤੋਂ ਆਇਆ ਬਾਈ ਬੱਸ ਤੇ ਉਹ ਵੀ।
ਮੈਂ ਵੀ ਮਾਨਸਾ ਦਾ, ਲੁਧਿਆਣੇ ਰਹਿਣਾ ਵੀਰ।
ਵਾਹ ਜੀ ਵਾਹ, ਆਹ ਦੇਖ ਲਓ ਜੀ ਬੰਦੇ ਸਾਡੇ ਯੋਧੇ ਨੇ ਸਾਰੇ, ਮਾਲਕ ਨੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ ਸਾਰੇ ਮੇਰੇ ਭਰਾ ਤੁਹਾਡਾ।
ਠੀਕ ਹੈ, 6 ਦਸੰਬਰ ਨੂੰ ਵੀ ਪਹੁੰਚੋ।
ਹਾਂਜੀ ਸਾਡੇ ਲੂੰਬਾ ਜੀ, ਲੂੰਬਾ ਜੀ ਤੁਸੀਂ ਵੀ ਦੋ ਸ਼ਬਦ ਜ਼ਰੂਰ ਬੋਲੋ ਜੀ ਲਾਈਵ 'ਚ।
ਪੰਜਾਬੀਓ ਜਾਗ ਜੋ, ਜਾਗ ਜੋ, ਜਾਗ ਜੋ ਬਈ, ਕਿਉਂਕਿ ਹੁਣ ਤਾਂ ਸਮਾਂ ਜਿਹੜਾ ਲੰਘਦਾ ਜਾਂਦਾ ਤੇ ਜੇ ਆਪਾਂ ਹੋਰ ਲੇਟ ਹੋ ਗਏ ਤਾਂ ਫਿਰ ਸ਼ਾਇਦ ਸਾਡੇ ਸਮਾਂ ਹੱਥ ਨਾ ਆਵੇ। ਸੋ ਅੱਜ ਜੋ ਕੁਝ ਇੱਥੇ ਹੋਇਆ ਉਹ ਸਾਰਾ ਤੁਸੀਂ ਘਰਾਂ 'ਚ ਬੈਠ ਕੇ ਦੇਖ ਲਿਆ, ਤੇ ਜੇ ਹੁਣ ਵੀ ਨਾ ਤੁਸੀਂ ਘਰਾਂ 'ਚੋਂ ਨਿਕਲੇ ਤਾਂ ਮੇਰੇ ਖਿਆਲ 'ਚ ਜਿਹੜਾ ਸਾਡਾ ਪੰਜਾਬੀਆਂ ਦਾ ਇਤਿਹਾਸ ਹੈ ਉਹਨੂੰ ਅਸੀਂ ਦਾਗਦਾਰ ਕਰਨ ਵਾਲੇ ਪਾਸੇ ਨੂੰ ਅੱਗੇ ਵਧਾਂਗੇ। ਸੋ ਮੇਰੀ ਬੇਨਤੀ ਹੈ, ਸਾਡੀ ਸਾਰੇ ਕਾਲੇ ਪਾਣੀ ਦਾ ਮੋਰਚਾ ਦੀ ਟੀਮ ਦੀ ਬੇਨਤੀ ਹੈ ਕਿ ਇਹ ਜਿਹੜੀ ਲੜਾਈ ਹੈ ਸਾਡੀਆਂ ਨਸਲਾਂ, ਫਸਲਾਂ ਤੇ ਅਣਖਾਂ ਦੀ ਬਣ ਚੁੱਕੀ ਹੈ।
ਬਿਲਕੁਲ ਬਿਲਕੁਲ,
ਦੂਸਰੀ
ਸੋ
ਹਾਂਜੀ ਹਾਂਜੀ,
ਬੋਲੋ ਬੋਲੋ ਕਰੋ।
ਤੇ ਜੇ ਅਸੀਂ ਆਪਣੀਆਂ ਨਸਲਾਂ ਨਾ ਬਚਾ ਸਕੇ, ਫਸਲਾਂ ਨਾ ਬਚਾ ਸਕੇ ਤੇ ਆਪਣੀ ਅਣਖ ਨਾ ਬਚਾ ਸਕੇ ਤਾਂ ਸਾਨੂੰ ਪੰਜਾਬੀ ਕਹਿਣਾ ਕੀ ਨਹੀਂ ਫਿਰ।
ਵਾਹਿਗੁਰੂ ਵਾਹਿਗੁਰੂ, ਬਹੁਤ ਸੋਹਣੀ ਗੱਲ।
ਸਾਨੂੰ ਸਾਡੀਆਂ ਬੇਸਿਕ ਮੁੱਦੇ ਹੀ, ਸਾਡੇ ਲੋੜਾਂ ਸਾਡੀਆਂ ਪਾਣੀ, ਸਾਫ਼ ਪਾਣੀ, ਸਾਫ਼ ਹਵਾ, ਤੇ ਅਸੀਂ
ਹਾਂ ਚੱਲਦੇ ਬਸ, ਕਹਿੰਦੇ ਤੂੰ 5।
ਤੇ ਕੰਮਕਾਰ ਵਧੀਆ ਬਾਈ।
ਸਾਫ਼ ਹਵਾ ਤੇ ਸਾਫ਼ ਪਾਣੀ ਦੇ ਲਈ ਹੀ ਇੱਥੇ ਇਕੱਠੇ ਹੋਏ ਆ।
ਬਿਲਕੁਲ ਬਿਲਕੁਲ
ਤੇ ਸਾਨੂੰ ਸਾਫ਼ ਪਾਣੀ ਤੇ ਸਾਫ਼ ਹਵਾ ਲੈਣ ਲਈ ਸਰਕਾਰ ਡਿਟੇਨ ਕਰ ਰਹੀ ਆ। ਇਸ ਤੋਂ ਵੱਡੀ ਹੋਰ ਕੀ ਹੋਊਗੀ ਵੀ ਅਸੀਂ ਸਾਹ ਵੀ ਨਹੀਂ ਲੈ ਸਕਦੇ, ਸਾਫ਼ ਪਾਣੀ ਪੀਣ ਜੋਗੇ ਵੀ ਨਹੀਂ ਸਾਨੂੰ ਛੱਡਿਆ ਗਿਆ।
ਬਿਲਕੁਲ, ਬਹੁਤ ਬਹੁਤ ਚੰਗੀ ਗੱਲ ਆ ਬਾਈ ਦੀ। ਸੋ ਦੀਪ ਦੀਪਜੋਤ ਕਿੱਥੇ ਹੈ? ਆਈ ਉਰੇ ਲੈ, ਧੰਨਵਾਦ। ਆ ਇੱਧਰ ਆ ਸਾਡਾ, ਇੱਧਰ ਆ ਦੀਪ। ਇਹ ਸਾਡੇ ਸ਼ਹਿਰ ਦਾ, ਲੁਧਿਆਣੇ ਸ਼ਹਿਰ ਦਾ ਭਰਾ ਕਿਹਾ ਜਾਂਦਾ ਆਮ ਤੌਰ ਤੇ ਵੀ ਭਾਈ ਤੁਸੀਂ ਆਉਂਦੇ ਨਹੀਂ। ਦੀਪ, ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਵੀ ਮੋਰਚੇ 'ਚ ਇਹ ਕਾਲ ਦਿੱਤੀ ਗਈ ਵੀ ਸ਼ਹਿਰ ਉੱਠਦੇ ਨਹੀਂ, ਮੁੰਡੇ ਆਉਂਦੇ ਨਹੀਂ, ਤੇ ਦਾਸ ਵੀ ਸ਼ਹਿਰ ਦਾ ਹੀ ਆ, ਪਹੁੰਚਿਆ ਜ਼ਰੂਰ ਆ, ਪਰ ਮੈਂ ਨਾਲ ਪਰ ਮੈਂ ਨਾਲ ਇਹ ਕਹਿਣਾ ਚਾਹੁੰਦਾ ਵੀ ਜੋ ਸਾਨੂੰ ਉਮੀਦ ਸੀ ਵੀ ਲੋਕ ਸ਼ਹਿਰਾਂ 'ਚੋਂ ਵੀ ਉੱਠ ਕੇ ਆਉਣਗੇ, ਉਹ ਨਹੀਂ ਆਏ, ਕਿਉਂਕਿ ਬੁੱਢਾ ਨਾਲਾ ਤਾਂ ਸ਼ਹਿਰ 'ਚੋਂ ਵੀ ਨਿਕਲਦਾ, ਹੈਬੋਵਾਲ 'ਚੋਂ ਵੀ ਨਿਕਲਦਾ, ਮਗਰ ਉੱਥੇ ਸ਼ਿਵਪੁਰੀ ਜਾ ਕੇ ਸਾਰੇ ਪਾਸੋਂ ਨਿਕਲਦਾ।
ਮੇਰਾ ਪਿੰਡ ਬੱਦੋਵਾਲਾ ਹੀ ਆ।
ਸਮੈਲ ਤਾਂ ਉਹਨਾਂ ਨੂੰ ਵੀ ਆਉਂਦੀ ਆ, ਉੱਥੇ ਵੀ ਤਾਂ ਬਦਬੂ ਓਨੀ ਹੋਈ ਆ ਜਿੰਨੀ ਇੱਧਰ ਵਾਲੇ ਪਾਸੇ ਆ। ਸੋ ਉਹਨਾਂ ਨੂੰ ਵੀ ਘਰੋਂ ਨਿਕਲਣਾ ਚਾਹੀਦਾ। ਜੇ ਅਸੀਂ ਪਹੁੰਚੇ ਆ ਆਪਣਾ ਫਰਜ਼ ਨਿਭਾਉਣ, ਤਾਂ ਮੈਂ ਬਾਕੀ ਨੌਜਵਾਨਾਂ ਨੂੰ ਵੀ ਸ਼ਹਿਰ ਦੇ ਜਿਹੜੇ ਆ ਉਹਨਾਂ ਨੂੰ ਬੇਨਤੀ ਕਰਦਾ, ਮੰਨਿਆ ਤੁਸੀਂ ਕੋਈ ਜੌਬ ਕਰਦੇ ਹੋਵੋਗੇ, ਕੋਈ ਕੰਮ ਕਰਦੇ ਹੋਵੋਗੇ, ਕੋਈ ਬਿਜ਼ਨਸ ਕਰਦੇ ਹੋਵੋਗੇ, ਪਰ ਪਾਣੀ ਜਿਹੜਾ ਮੁੱਦਾ ਆ ਉਹ ਸਾਡੇ ਸਾਰਿਆਂ ਦਾ ਸਾਂਝਾ ਸੀ, ਤੁਹਾਨੂੰ ਜ਼ਰੂਰ ਨਿਕਲ ਕੇ ਆਉਣਾ ਚਾਹੀਦਾ ਸੀਗਾ। ਚਲੋ ਅੱਜ ਨਹੀਂ ਪਹੁੰਚ ਸਕੇ, ਸੋ ਅੱਗੇ ਤੋਂ ਤੁਹਾਨੂੰ ਬੇਨਤੀ ਕਰਦੇ ਆ ਕੋਈ ਵੀ ਜਿਹੜੀ ਕਾਲ ਦਿੱਤੀ ਜਾਊਗੀ ਉਹ ਜ਼ਰੂਰ ਤੁਸੀਂ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਉਂਦੇ ਰਹੋ ਪੰਜਾਬੀਓ, ਜਿਉਂਦੇ ਰਹੋ। ਇਤਿਹਾਸ ਲਿਖਤਾ ਤੁਸੀਂ, ਮੋਰਚਾ ਫਤਿਹ। ਧੰਨਵਾਦ।